ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਬਹੁਤ ਖੂਬਸੂਰਤ, ਬਹੁਤ ਵਧੀਆ ਚੰਗੇ Milk ਵਾਲੀ ਇਹ ਝੋਟੀ। ਕੀ ਡਿਟੇਲ ਹੈਗੀ ਹੈ ਜੀ? ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਇਹ ਪਿੰਡ ਪੀਰ ਮੁਹੰਮਦ ਹੈਗਾ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਜੀ। ਸੋ ਨੰਬਰ ਉੱਪਰ ਦਿੱਤੇ ਹਨ ਦੋਸਤੋ, ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਇਹ ਜਿਹੜੀ ਝੋਟੀ ਆ ਖਰੀਦ ਸਕਦੇ ਹੋ। ਦੂਜਾ ਸੂਆ ਇਸ ਵਾਰ ਸੂਈ ਹੈਗੀ ਹੈ ਜੀ, ਛੇ ਤੋਂ ਸੱਤ ਦਿਨ ਹੋ ਗਏ ਆ ਦੋਸਤੋ ਸੂਈ ਨੂੰ। ਪਹਿਲੇ ਸੂਏ ਦਾ Milk ਵੀ ਬਾਰਾਂ ਤੇਰਾਂ ਲੀਟਰ ਰਿਹਾ ਹੈਗਾ ਜੀ ਇਸ ਝੋਟੀ ਦਾ। ਹੁਣ ਤਕਰੀਬਨ ਬਹੁਤ ਵਧੀਆ Milk ਇਸ ਟਾਈਮ ਇਸ ਥੱਲੇ ਹੈਗਾ ਜੀ, ਤਕਰੀਬਨ ਬਾਰਾਂ ਲੀਟਰ ਇਸ ਟਾਈਮ ਇਸ ਥੱਲੇ Milk ਹੈਗਾ ਵੀਰਿਓ। ਬਾਕੀ ਜਿਹੜੇ ਚਾਹਵਾਨ ਵੀਰ ਹੋਣ ਉਹ ਖਰੀਦ ਸਕਦੇ ਹੋ। ਘਰ ਦੀ ਝੋਟੀ ਹੈਗੀ ਹੈ ਵੀਰਿਓ, ਕੋਈ ਵਪਾਰ ਲਾਈਨ 'ਚੋਂ ਇਹ ਝੋਟੀ ਨਹੀਂ ਆਏਗੀ। ਬਾਕੀ ਬਹੁਤ ਵਧੀਆ ਖੂਬਸੂਰਤ ਹੈਗੀ ਹੈ, ਪੰਦਰਾਂ ਲੀਟਰ ਦੀ ਗਾਰੰਟੀ ਇਸ ਦੇ ਥੱਲੇ ਹੈਗੀ ਹੈ ਦੋਸਤੋ। ਆਰਡਰ ਤੁਸੀਂ ਵੇਖ ਸਕਦੇ ਹੋ, ਕਾਫੀ ਜ਼ਿਆਦਾ ਧੱਕ ਜਿਹੜੀ ਆ ਪਿੱਛੇ ਨੂੰ ਹੈਗੀ ਆ। ਥਣ ਬਿਲਕੁਲ ਇੱਕੋ ਜਿਹੇ ਬਰਾਬਰ ਹਨ, ਚੱਲਦੇ ਵੀ ਬਰਾਬਰ ਹਨ ਦੋਸਤੋ, ਬਿਲਕੁਲ ਧਾਰ ਇੱਕੋ ਜਿਹੀ ਹੈਗੀ ਅਗਲੇ ਮਗਰਲੇ ਥਣਾਂ ਦੀ। ਚਾਹਵਾਨ ਵੀਰ ਜ਼ਰੂਰ ਖਰੀਦ ਸਕਦੇ ਹੋ। ਮੁੱਲ ਨੱਬੇ ਹਜ਼ਾਰ ਰੁਪਈਆ ਹੈਗਾ ਵੀਰਿਓ, ਜਿਹਨੇ ਵੀਰ ਨੇ ਖਰੀਦਣੀ ਉਹ ਸੰਪਰਕ ਕਰ ਸਕਦੇ ਹਨ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।